ਹਾਂਜੀ,
ਅੱਗੇ ਆਓ।
ਹਾਂਜੀ ਸਰ। ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਰੁਕ ਜਾਓ।
ਥੋੜਾ ਪਿੱਛੇ, ਥੋੜਾ ਪਿੱਛੇ ਹੋ ਜਾਓ।
ਹਾਂ।
ਹਾਂਜੀ, ਕਰ ਦੋ, ਕਰ ਦੋ। ਇੱਕ ਫੋਟੋ ਸਟਾਫ ਦੀ ਕਰ। ਠੀਕ ਹੈ। ਉਹ ਬੱਚੇ ਨੂੰ ਅੱਗੇ ਕਰਿਓ ਥੋੜਾ ਜਿਹਾ।
ਮੇਰਾ ਨਾਮ ਭਗਤ ਪੂਰਨ ਚੰਦ ਆ, ਮੈਂ ਭਾਰਗਵ ਕੈਂਪ ਦਾ ਰਹਿਣ ਵਾਲਾ। ਇਹ ਸਕੂਲ ਜਿਹੜਾ ਕਿ ਜਲੰਧਰ ਭਾਰਗਵ ਕੈਂਪ ਦੇ ਵਿੱਚ ਗੌਰਮੈਂਟ ਗਰਲ ਸੈਕੰਡਰੀ ਸਕੂਲ ਇਹਦਾ ਨਾਂ ਆ। ਪਹਿਲੇ ਨਾਲੋਂ ਜ਼ਿਆਦਾ ਜਿਹੜੀ ਇਹ ਸਕੂਲ ਦੇ ਵਿੱਚ ਡਿਵੈਲਪਮੈਂਟ ਵੀ ਹੋਈ ਹੈ ਔਰ ਪੜ੍ਹਾਈ ਦੇ ਵਿੱਚ ਜਿਹੜਾ ਬਦਲਾਅ ਆਇਆ ਹੈ, ਸਰਕਾਰ ਨੇ ਜਿਹੜੀਆਂ ਨਵੀਆਂ ਨੀਤੀਆਂ ਬਣਾਈਆਂ ਨੇ, ਉਹਦੇ ਨਾਲ ਸਰਕੂ ਸਕੂਲ ਦੇ ਵਿੱਚ ਪੜ੍ਹਾਈ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਹੈ। ਅੱਜ ਦੀ ਡੇਟ ਦੇ ਵਿੱਚ ਜਿਹੜੀ ਪੜ੍ਹਾਈ ਪ੍ਰਾਈਵੇਟ ਸਕੂਲਾਂ 'ਚ ਹੁੰਦੀ ਸੀ, ਉਹਨਾਂ ਨਾਲੋਂ ਵੀ ਵਧੀਆ ਜਿਹੜੀ ਪੜ੍ਹਾਈ ਹੈ ਹੁਣ ਇਹ ਸਰਕਾਰੀ ਸਕੂਲਾਂ ਦੇ ਵਿੱਚ ਹੋਣਾ ਹੋਣ ਜਾ ਰਹੀ ਹੈ ਔਰ ਹੋ ਰਹੀ ਹੈ। ਮੇਰੇ ਖੁਦ ਦੇ ਬੱਚੇ ਜਿਹੜੇ ਕਿ ਇੱਥੇ ਹੀ ਸੀਨੀਅਰ ਸੈਕੰਡਰੀ ਸਕੂਲ ਗਰਲ ਦੇ ਵਿੱਚ ਮੇਰੀਆਂ ਬੇਟੀਆਂ ਪੜ੍ਹੀਆਂ ਨੇ ਔਰ ਮੇਰੇ ਲੜਕੇ ਜਿਹੜੇ ਲੜਕਿਆਂ ਦੇ ਸਕੂਲ ਪੜ੍ਹੇ ਆ, ਔਰ ਅੱਜ ਉਹ ਵੈਲ ਸੈਟਲ ਵੀ ਨੇ, ਵਧੀਆ ਵੀ ਨੇ ਔਰ ਪੜ੍ਹਾਈ ਵੀ ਉਹਨਾਂ ਨੇ ਵਧੀਆ ਕੀਤੀ ਔਰ ਉਹ ਅੱਗੇ ਨਾਲੋਂ ਜ਼ਿਆਦਾ ਜਿਹੜੀ ਹੁਣ ਪੜ੍ਹਾਈ ਜਿਹੜੀ ਹੈ ਇਹ ਸਰਕਾਰੀ ਸਕੂਲਾਂ ਦੇ ਵਿੱਚ ਹੋ ਰਹੀ ਹੈ। ਮੇਰੀ ਬੇਨਤੀ ਹੈ ਕਿ ਸਾਰੇ ਇਲਾਕਾ ਨਿਵਾਸੀਆਂ ਨੂੰ, ਟੋਟਲ ਕੀ ਪੰਜਾਬ ਵਾਸੀਆਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੀ ਆ ਆਪਣੇ ਬੱਚਿਆਂ ਦੀ ਜਿਹੜੀਆਂ ਐਡਮਿਸ਼ਨਾਂ ਨੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਕਰਾਓ।
ਔਰ ਬੱਚੇ ਵਧੀਆ ਔਰ ਟੀਚਰ ਵੀ ਵਧੀਆ ਪੜ੍ਹਾ ਰਹੇ ਨੇ ਔਰ ਬੱਚੇ ਵੀ ਵਧੀਆ ਪੜ੍ਹ ਰਹੇ ਨੇ। ਜੈ ਹਿੰਦ, ਜੈ ਭਾਰਤ।
ਪੰਜਾਬ ਸਿੱਖਿਆ ਕ੍ਰਾਂਤੀ ਅਧੀਨ ਪੰਜਾਬ ਸਰਕਾਰ ਵੱਲੋਂ ਜੋ ਸਿਵਲ ਵਰਕਸ ਦੇ ਉਦਘਾਟਨ ਕੀਤੇ ਜਾ ਰਹੇ ਹਨ, ਬਹੁਤ ਹੀ ਸ਼ਲਾਘਾਯੋਗ ਕਦਮ ਹੈ ਅਤੇ ਇਸ ਦੇ ਨਾਲ ਲੋਕਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਨੂੰ ਦਾਖਲ ਕਰਾਉਣ ਦਾ ਰੁਝਾਨ ਵਧੇਗਾ। ਅਤੇ ਨਾਲ ਇਸ ਦੇ ਨਾਲ ਜਿਹੜਾ ਮੈਂ Dinesh Kumar, principal School of Eminence, Bhargo Camp, ਜ਼ਿਲ੍ਹਾ ਜਲੰਧਰ, ਜਿਹੜਾ ਕਿ ਇਸ ਸਕੂਲ ਦੇ ਨਾਲ ਬਿਲਕੁਲ ਲੱਗਦਾ ਹੈ, ਉੱਥੇ ਬਤੌਰ ਪ੍ਰਿੰਸੀਪਲ ਕੰਮ ਕਰ ਰਿਹਾ ਹਾਂ। ਜਿਹੜੇ ਸਕੂਲ ਆਫ ਐਮੀਨੈਂਸ ਹੈ, ਉਹਦੇ ਵਿੱਚ ਕੁਆਲਿਟੀ ਆਫ ਐਜੂਕੇਸ਼ਨ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਵੱਲੋਂ ਬਹੁਤ ਹੀ ਜ਼ਿਆਦਾ ਬੱਚਿਆਂ ਨੂੰ ਪਹਿਲਾਂ ਟੈਸਟ ਦੇ ਆਧਾਰ 'ਤੇ ਅੱਠਵੀਂ ਤੋਂ ਬਾਅਦ ਨੌਵੀਂ 'ਚ ਅਤੇ ਦਸਵੀਂ ਤੋਂ ਬਾਅਦ ਗਿਆਰ੍ਹਵੀਂ ਵਿੱਚ ਦਾਖਲਾ ਦਿੱਤਾ ਜਾ ਰਿਹਾ ਅਤੇ ਉਹਦੇ ਵਿੱਚ ਬੱਚਿਆਂ ਨੂੰ ਬਹੁਤ ਜ਼ਿਆਦਾ ਯੂਨੀਫਾਰਮ ਦੇ ਰੂਪ ਦੇ ਵਿੱਚ ਜਾਂ ਨੀਟ, ਜੇ ਈ ਈ ਜਾਂ ਹੋਰ ਕਈ ਤਰ੍ਹਾਂ ਦੀ ਕੋਚਿੰਗ ਜਿਹੜੀ ਆ ਫ੍ਰੀ ਦਿੱਤੀ ਜਾ ਰਹੀ ਹੈ। ਇਸ ਸੰਬੰਧ ਵਿੱਚ ਵਿੰਟਰ ਕੈਂਪ, ਸਮਰ ਕੈਂਪ ਲਗਾਏ ਜਾ ਰਹੇ ਹਨ। ਜਿਹੜੇ ਬੱਚੇ ਬਹੁਤ ਜ਼ਿਆਦਾ ਕੁਆਲਿਟੀ ਆਫ ਐਜੂਕੇਸ਼ਨ ਵਿੱਚ ਵਿਸ਼ਵਾਸ ਹਨ, ਉਹਨਾਂ ਨੂੰ ਉੱਥੇ ਬੱਚਿਆਂ ਨੂੰ ਸਪੈਸ਼ਲ ਕੋਚਿੰਗ ਦਿੱਤੀ ਜਾ ਰਹੀ ਹੈ ਤਾਂ ਕਿ ਬੱਚੇ ਜਿਹੜੇ ਆ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਤੋਂ ਜਿਹੜੇ ਸਪੈਸ਼ਲ ਕੋਚਿੰਗ ਲੈ ਰਹੇ, ਪੈਸੇ ਖਰਚ ਕਰਕੇ ਫ੍ਰੀ ਦੇ ਵਿੱਚ ਕੋਚਿੰਗ ਲੈ ਕੇ ਜੇ ਈ ਈ ਜਾਂ ਨੀਟ ਦੇ ਟੈਸਟ ਕਲੀਅਰ ਕਰਕੇ ਉਹ ਅਗਾਂਹ ਆਪਣਾ ਜਿਹੜਾ ਭਵਿੱਖ ਆ ਵਧੀਆ ਵਧਾ ਸਕਣ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਵੀ ਉਹ ਇਸ ਤਰ੍ਹਾਂ ਦੇ ਜਿਹੜੇ ਪੰਜਾਬ ਦੇ ਵਿੱਚ ਕੁੱਲ ਇੱਕ ਸੌ ਅਠਾਰਾਂ ਸਕੂਲ ਖੋਲ੍ਹੇ ਗਏ ਹਨ, ਜਿਨ੍ਹਾਂ ਵਿੱਚ ਲਗਭਗ ਹਰ ਸਕੂਲ ਵਿੱਚ ਪ੍ਰਿੰਸੀਪਲ ਪੂਰੇ ਪੂਰਾ ਪੂਰਾ ਸਟਾਫ ਮੁਹੱਈਆ ਕਰਾਇਆ ਜਾ ਰਿਹਾ ਹੈ ਅਤੇ ਨਾਲ ਨਾਲ ਜੋ ਸਹੂਲਤਾਂ ਬੱਚਿਆਂ ਲਈ ਜ਼ਰੂਰੀ ਹਨ, ਉਹ ਮੁਹੱਈਆ ਕਰਾਈਆਂ ਜਾ ਰਹੀਆਂ ਹਨ ਤਾਂ ਕਿ ਬੱਚੇ ਜਿਹੜੇ ਕੁਆਲਿਟੀ ਐਜੂਕੇਸ਼ਨ ਪ੍ਰਾਪਤ ਕਰਕੇ ਬਾਕੀ ਬੱਚਿਆਂ ਦੀ ਤਰ੍ਹਾਂ ਹੋਰ ਵਧੀਆ ਕੁਆਲਿਟੀ ਐਜੂਕੇਸ਼ਨ ਲੈ ਕੇ ਆਪਣਾ ਭਵਿੱਖ ਜਿਹੜਾ ਉਜਵਲ ਬਣਾ ਸਕਣ। ਮੈਂ ਇਸ ਕਰਕੇ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਵੀ ਇਸ ਤਰ੍ਹਾਂ ਦੇ ਜਿਹੜੇ ਕਦਮ ਚੁੱਕੇ ਜਾ ਰਹੇ ਹਨ, ਉਹ ਬੱਚਿਆਂ ਦੇ ਭਵਿੱਖ ਲਈ ਅਤੇ ਆਪਣੇ ਲੋਕਾਂ ਦਾ ਵਿਸ਼ਵਾਸ ਸਰਕਾਰੀ ਸਕੂਲਾਂ ਦੇ ਵਿੱਚ ਵਧਾਉਣ ਲਈ। ਉਹਦੇ ਨਾਲ ਇਹ ਫਾਇਦਾ ਹੋ ਰਿਹਾ ਕਿ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਹੋ ਰਹੇ ਹਨ। ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਸਕੂਲ ਸਿੱਖਿਆ ਕ੍ਰਾਂਤੀ ਦੇ ਅਧੀਨ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਦੇ ਤਹਿਤ, ਮੈਂ ਪ੍ਰਿੰਸੀਪਲ ਸੋਨੀਆ ਧਵਨ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਭਾਰਗੋ ਕੈਂਪ, ਇਸ ਦਾ ਵੱਧ ਚੜ੍ਹ ਕੇ ਸ਼ਲਾਘਾ ਕਰਦੀ ਹਾਂ, ਕਿਉਂਕਿ ਇਸ ਮੁਹਿੰਮ ਅਧੀਨ ਸਾਨੂੰ ਦੋ ਕਮਰੇ ਜਿਹੜੇ ਹੈ ਉਹਨਾਂ ਦੀ ਗ੍ਰਾਂਟ ਪ੍ਰਾਪਤ ਹੋਈ ਔਰ ਇਹ ਕਮਰੇ ਜਿਹੜੇ ਹੈ ਸਮਾਰਟ ਕਲਾਸਰੂਮਸ ਜਿਹੜੇ ਬਣਾਏ ਗਏ ਨੇ ਔਰ ਇਹਨਾਂ ਦੇ ਵਿੱਚ ਟੱਚ ਪੈਨਲ ਲਗਾਏ ਗਏ ਨੇ, ਤਾਂ ਕਿ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਵੀ ਸਾਰੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਸਕਣ, ਤਾਂ ਕਿ ਆਉਣ ਵਾਲੇ ਸਮੇਂ ਉਹਨਾਂ ਦਾ ਵੀ ਜਿਹੜਾ ਭਵਿੱਖ ਹੈ ਉਹ ਉਜਵਲ ਹੋ ਸਕੇ। ਅੱਜ ਦੀ ਤਾਰੀਖ ਦੇ ਵਿੱਚ ਪ੍ਰਾਈਵੇਟ ਸਕੂਲ ਦੇ ਕੋਈ ਵੀ ਇਹ ਨਹੀਂ ਕਹਿ ਸਕਦੇ ਕਿ ਸਾਡੇ ਕੋਲ ਵਧੀਆ ਇਨਫਰਾਸਟਰਕਚਰ ਹੈ, ਸਾਡੇ ਕੋਲ ਵਧੀਆ ਸਟਾਫ ਹੈ, ਜਿਨ੍ਹਾਂ ਦੀ ਹਰ ਵੇਲੇ ਟ੍ਰੇਨਿੰਗ ਕਰਾਈ ਜਾਂਦੀ, ਸੈਮੀਨਾਰ ਲਗਾਏ ਜਾਂਦੇ ਹੈ, ਬੱਚਿਆਂ ਨੂੰ ਘੁਮਾਉਣ ਫਿਰਾਉਣ ਨੂੰ ਲਿਜਾਇਆ ਜਾਂਦਾ, ਸਾਈਕੋਮੈਟ੍ਰਿਕ ਟੈਸਟ ਤੱਕ ਕਰਵਾਏ ਜਾਂਦੇ ਨੇ। ਤੇ ਇਸ ਤਹਿਤ ਮੈਂ ਜਿਹੜੀ ਸਿੱਖਿਆ ਕ੍ਰਾਂਤੀ ਅਧੀਨ ਜੋ ਸਾਡੇ ਪੰਜਾਬ ਸਰਕਾਰ ਸੀ ਐਮ ਸਾਹਿਬ ਦੁਆਰਾ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੀ ਬਹੁਤ ਜ਼ਿਆਦਾ ਸ਼ਲਾਘਾ ਕਰਦੀ ਹਾਂ ਔਰ ਉਮੀਦ ਕਰਦੀ ਹਾਂ ਕਿ ਇਹ ਕ੍ਰਾਂਤੀ ਇਸੇ ਤਰ੍ਹਾਂ ਜਾਰੀ ਰਹੇਗੀ ਔਰ ਪਿੰਡਾਂ ਪਿੰਡਾਂ ਦੇ ਛੋਟੇ ਤੋਂ ਛੋਟੇ ਸਰਕਾਰੀ ਪ੍ਰਾਇਮਰੀ ਸਕੂਲਾਂ ਤੱਕ ਇਹ ਜਿਹੜੀ ਹੈ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ। ਧੰਨਵਾਦ।
ਹਾਂਜੀ ਭਗਤ ਜੀ, ਅੱਜ ਤੁਸੀਂ ਇੱਥੇ ਉਦਘਾਟਨ ਤੇ ਪਹੁੰਚੇ ਹੋ, ਅ, ਕੀ ਇਹਦਾ ਬਰੀਫ ਕਰਿਓ ਮਾੜਾ।
ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦੀ ਲਹਿਰ ਹੇਠ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਸਾਰੇ ਹੀ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਜੋ ਨਵੇਂ ਕਮਰੇ ਬਣੇ ਹਨ, ਚਾਹੇ ਬਾਉਂਡਰੀ ਵਾਲ ਬਣੀ ਹੈ, ਜਿਤਨਾ ਵੀ ਵਿਕਾਸ ਸਕੂਲਾਂ 'ਚ ਹੋ ਰਿਹਾ ਹੈ, ਉਹਦੇ ਸਾਰੇ ਹੀ ਪੰਜਾਬ ਵਿੱਚ ਹਰ ਜਗ੍ਹਾ ਐਮ ਐਲ ਏ ਸਾਹਿਬਾਨ ਔਰ ਮਿਨਿਸਟਰ ਸਾਹਿਬਾਨ ਉਦਘਾਟਨ ਕਰ ਰਹੇ ਨੇ। ਔਰ ਇੱਕ ਜਗ੍ਹਾ ਸਾਡੇ ਮਿਨਿਸਟਰ ਸਾਹਿਬ ਜੋ ਹਨ, ਉਹਦੇ ਨਾਲ ਨਾਲ ਸਾਡੇ ਸੀ ਐਮ ਸਾਹਿਬ ਵੀ ਉਦਘਾਟਨ ਕਰਕੇ ਆਏ ਹਨ। ਦੇਖੋ ਕਿ ਕਿਸੇ ਵੀ ਸਮਾਜ ਦਾ ਔਰ ਕਿਸੇ ਦੇਸ਼ ਦੇ ਉਥਾਨ ਲਈ ਐਜੂਕੇਸ਼ਨ ਦੀ ਬਹੁਤ ਜ਼ਰੂਰ ਲੋੜ ਹੁੰਦੀ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਦਿੱਲੀ ਦਾ ਮਾਡਲ ਜੋ ਹੈ ਐਜੂਕੇਸ਼ਨ ਦਾ, ਉਸ ਨੂੰ ਪੰਜਾਬ 'ਚ ਲੈ ਕੇ ਆਏ ਹਨ। ਅੱਜ ਸਾਰੇ ਹੀ ਪੰਜਾਬ ਦੇ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਵਧੀਆ ਸਕੂਲ ਬਣੇ ਹਨ। ਮੈਂ ਇੱਥੇ ਹੁਣੇ ਹੀ ਦੋ ਕਮਰਿਆਂ ਦਾ ਉਦਘਾਟਨ ਕੀਤਾ ਹੈ ਔਰ ਬਹੁਤ ਹੀ ਮਾਡਰਨ ਔਰ ਸਮਾਰਟ ਕਲਾਸਰੂਮ ਬਣੇ ਹਨ। ਇੱਥੇ ਐਲ ਸੀ ਡੀ ਲੱਗੀ ਹੈ, ਬੱਚਿਆਂ ਨੂੰ ਨਵੀਂ ਟੈਕਨੀਕ ਦੇ ਨਾਲ ਪੜ੍ਹਾਈ ਦਿੱ- ਦੱਸੀ ਜਾਏਗੀ, ਪੜ੍ਹਾਇਆ ਜਾਏਗਾ ਔਰ ਬੜਾ ਹੀ ਇੱਕ ਪੰਜਾਬ ਦੇ ਇੱਕ ਅੰਦੋਲਨ ਐਜੂਕੇਸ਼ਨ ਦਾ ਕ੍ਰਾਂਤੀ ਜਿਹੜੀ ਹੈਗੀ ਹੈ ਆਈ ਹੈਗੀ ਹੈ। ਔਰ ਮੈਂ ਸੀ ਐਮ ਸਾਹਿਬ ਦਾ ਜਿੱਥੇ ਧੰਨਵਾਦ ਕਰਨਾ, ਉੱਥੇ ਐਜੂਕੇਸ਼ਨ ਮਿਨਿਸਟਰ ਸਰਦਾਰ ਬੈਂਸ ਸਾਹਿਬ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਐਜੂਕੇਸ਼ਨ ਨੂੰ ਦਾ ਜੋ ਮਿਆਰ ਹੈ ਉੱਪਰ ਚੁੱਕਿਆ ਹੈ। ਸੋ ਮੈਂ ਸਾਰੇ ਹੀ ਪੇਰੈਂਟਸ ਨੂੰ ਬੇਨਤੀ ਕਰਾਂਗਾ ਕਿ ਆਓ, ਜੇਕਰ ਸਾਡੀ ਸਰਕਾਰ ਸਰਕਾਰੀ ਸਕੂਲਾਂ ਦੇ ਵਿੱਚ ਵਧੀਆ ਐਜੂਕੇਸ਼ਨ ਦੇ ਰਹੀ ਹੈ ਤੇ ਅਸੀਂ ਵੀ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਾਈਏ, ਤਾਂ ਕਿ ਜੋ ਪ੍ਰਾਈਵੇਟ ਸਕੂਲਾਂ 'ਚ ਵਧੀਆ ਮਹਿੰਗੀਆਂ ਫੀਸਾਂ ਨਾ ਦਿੰਦੇ ਹੋਏ ਆਪਾਂ ਵਧੀਆ ਐਜੂਕੇਸ਼ਨ ਜੋ ਸਰਕਾਰੀ ਸਕੂਲਾਂ 'ਚ ਮਿਲ ਰਹੀ ਹੈ ਉਹ ਦਈਏ। ਦੇਖੋ, ਇੱਥੇ ਪੜ੍ਹਾਈ ਵੀ ਫ੍ਰੀ, ਵਰਦੀਆਂ ਵੀ ਫ੍ਰੀ, ਖਾਣਾ ਵੀ ਫ੍ਰੀ, ਸੋ ਇਸ ਕਰਕੇ ਸਾਨੂੰ ਇਹਦਾ ਫਾਇਦਾ ਉਠਾਉਣਾ ਚਾਹੀਦਾ ਹੈ। ਅਗਰ ਸਰਕਾਰ ਸਾਡੇ ਵਾਸਤੇ ਇੰਨਾ ਕੁਝ ਕਰ ਰਹੀ ਹੈ ਤੇ ਸਾਨੂੰ ਵੀ ਸਰਕਾਰ ਦਾ ਸਹਿਯੋਗ ਦੇਣਾ ਚਾਹੀਦਾ ਹੈ। ਮੈਨੂੰ ਪੂਰਾ ਯਕੀਨ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਜੂਕੇਸ਼ਨ ਵਿੱਚ ਹੋਰ ਤਰੱਕੀ ਹੋਏਗੀ ਔਰ ਸਾਡਾ ਪੰਜਾਬ ਦਾ ਯੂਥ ਪੜ੍ਹ ਲਿਖ ਕੇ ਅੱਛੇ ਭਵਿੱਖ ਦੀ ਕਾਮਨਾ ਕਰਦਾ ਹਾਂ, ਤਾਂ ਕਿ ਆਪਣਾ ਜੋ ਸਾਡਾ ਭਵਿੱਖ ਹੈ ਉਹ ਪੜ੍ਹ ਲਿਖ ਕੇ ਹੋਣਹਾਰ ਬੱਚੇ ਬਣਨਗੇ।
ਕਿੰਨੇ ਕੁ ਸਕੂਲ ਹੁਣ ਤੱਕ ਜਿਹੜੇ ਉਦਘਾਟਨ ਹੋ ਚੁੱਕੇ ਸਕੂਲਾਂ ਦੇ ਵਿੱਚ?
ਦੇਖੋ, ਅੱਜ ਇਸ ਜਗ੍ਹਾ ਦੇ ਉੱਪਰ ਗੌਰਮੈਂਟ ਜੋ ਸੀਨੀਅਰ ਸੈਕੰਡਰੀ ਸਕੂਲ ਹੈ ਔਰ ਪ੍ਰਾਇਮਰੀ ਸਕੂਲ ਹੈ, ਬॉयਜ਼ ਗਰਲਜ਼, ਇੱਥੇ ਇੱਕ ਜਗ੍ਹਾ ਛੱਬੀ ਲੱਖ ਸੱਠ ਹਜ਼ਾਰ, ਉਹਦੇ ਨਾਲ ਦੂਜੇ ਪਾਸੇ ਪੰਜ ਲੱਖ ਸੱਠ ਹਜ਼ਾਰ ਦਾ ਜੋ ਹੈ ਅਸੀਂ ਕੀਤਾ ਹੈ ਉਦਘਾਟਨ। ਸੋ ਇਹ ਸਕੂਲ ਦਾ ਇੱਕ ਬਹੁਤ ਵੱਡਾ ਇੱਕ ਨਵਾਂ ਚਿਹਰਾ ਦੇਖਣ ਨੂੰ ਮਿਲਿਆ ਹੈ। ਸੋ ਅੱਜ ਬੱਚੇ ਵਧੀਆ ਬੈਂਚਾਂ ਤੇ ਬੈਠ ਰਹੇ ਹਨ ਔਰ ਵਧੀਆ ਐਟਮੋਸਫੇਅਰ ਦੇ ਵਿੱਚ ਪੜ੍ਹ ਰਹੇ ਹਨ। ਸੋ ਇਹ ਜੋ ਸਾਡਾ ਇੱਕ ਵਾਅਦਾ ਸੀ ਪੰਜਾਬ ਦੇ ਵਿੱਚ ਪੰਜਾਬ ਦੀ ਜਨਤਾ ਨਾਲ ਕਿ ਅਸੀਂ ਤੁਹਾਨੂੰ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਐਜੂਕੇਸ਼ਨ ਦੇਵਾਂਗੇ, ਅੱਜ ਉਹ ਵਾਅਦਾ ਪੂਰਾ ਹੁੰਦਾ ਨਜ਼ਰ ਆ ਰਿਹਾ। ਸੋ ਮੈਂ ਇੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।